ਫਿਰ ਤੈਨੂੰ ਹੁਣ ਕੁਰੜ ਦੀ ਕੁਰੜ ਦੀ ਤੈਨੂੰ ਗੱਲ ਸੁਣਾਵਾਂ ਫਿਰ ਬਾਂਦਰਾਂ ਦੀ।
ਸੁਣਾ ਵੀ ਇਹਨਾਂ ਨੇ।
ਹੂੰ।
ਬਾਂਦਰਾਂ ਦੀ ਗੱਲ ਹੈ।
ਹਾਂ, ਬਾਂਦਰਾਂ ਦੀ ਨਾ।
ਪੁਰਾਣੀ ਗੱਲ ਆ ਵਾਹਵਾ ਹੀ।
ਹਾਂ, ਕੁਤਬੇ ਦੇ ਰਾਹ 'ਤੇ ਆਪਣਾ ਨਾ ਕਾਲੇ ਮਾਲੇ ਦੇ ਰਾਹ 'ਤੇ ਜਗੀਰੋ ਬੁੜੀ ਦਾ ਖੇਤ ਹੁੰਦਾ।
ਹਾਂ। ਅੱਛਾ।
ਉਹ ਭਾਗ ਮਹਿਰੇ ਦਾ ਲਿਆ ਹੁੰਦਾ ਸੀ ਠੇਕੇ 'ਤੇ।
ਜਗੀਰੋ ਦਾ ਹੈ।
ਹੂੰ, ਉਹਦੇ ਨਾਲ ਰਲਿਆ ਸੀ ਬੱਧਰੀ ਭਈਆ ਸੀ ਬੱਧਰੀ।
ਭਾਗਣਾ ਆਪਣਾ ਇਹਦੇ ਨਾਲ ਮਹਿਰੇ ਨਾਲ।
ਹਾਂ ਹਾਂ, ਖੁੱਲ੍ਹੇ ਜਿਹੇ ਮੂੰਹ ਵਾਲਾ ਬੱਧਰੀ ਭਈਆ ਸੀ ਭਾਗ।
ਅੱਛਾ।
ਹਾਂ, ਉਹਦੇ ਕਿਤੇ ਨਾ ਸੁੱਤਾ ਪਿਆ ਸੀ।
ਹਾਂ।
ਦੁਪਹਿਰੇ ਆ ਕੇ ਮੰਜੇ 'ਤੇ ਬਾਂਦਰ ਪੈ ਗਿਆ ਕਿਤੇ।
ਖੇਤ।
ਹਾਂ, ਮਾੜਾ ਜਿਹਾ ਅਖਰੂਟ ਵੱਢਿਆ ਬਾਂਦਰ ਨੇ ਉਹਨੇ ਬਾਂਦਰ।
ਅੱਛਾ। ਭਈਏ ਦੇ।
ਹਾਂ, ਭਈਆ ਡਰ ਗਿਆ, ਭਈਏ ਨੇ ਰੌਲਾ ਪਾਤਾ।
ਲੈ। ਜਦੋਂ ਘਰੂਟ ਵੱਢਿਆ ਬਾਂਦਰ ਨੇ।
ਹਾਂ ਹਾਂ ਹਾਂ, ਵੱਢੀ ਦੰਦੀ।
ਭਈਏ ਦੇ ਤਾਂ ਭੈਣ ਦਾ ਪੈਰ ਕੱਢਤੇ ਹੋਣਗੇ।
ਹਾਂ, ਹੋਰ ਭਾਈ ਭਈਏ ਨੇ ਮਾਰ ਲਈ ਹਾਕ ਲਵੇ ਲਾਉਣ ਵਾਲਿਆਂ ਮੋਟਰਾਂ ਵਾਲਿਆਂ ਨੂੰ, ਆ ਬਾਂਦਰ ਚੁੰਬੜ ਗਿਆ।
ਅੱਛਾ। ਲੈ।
ਹਾਂ, ਇੱਧਰ ਸੀ ਲਵੇ ਪੀਟੀ ਦੇ ਪੂਲਰਾਂ ਪੂਲਰਾਂ 'ਤੇ ਆ ਚੜਿਆ ਬਾਂਦਰ।
ਬਾਂਦਰ।
ਹੂੰ।
ਬਾਂਦਰ ਨੇ ਤਾਂ ਭਈਏ ਦਾ ਮੂੰਹ ਕੱਢਤਾ ਉਹ ਡਰੇ ਹੋਏ ਦਾ।
ਹੋਰ ਹੋਰ ਉਧਰ ਮੀਗੀ ਤੇ ਭਾਈ ਆਮਰਾ, ਇਹ ਵੀ ਮੋਟਰ ਤੇ ਦੋਨੇ।
ਲੈ। ਹਾਂ।
ਇਹਨਾਂ ਨੇ ਮੈਨੂੰ ਹਾਕ ਮਾਰਤੀ।
ਉਧਰ ਤੂੰ ਖੇਤ।
ਉਧਰ ਮੇਰੇ ਕੋਲੇ ਦਰਸ਼ੂ ਤੇ ਆਹ ਮਹਿੰਦਰ।
ਇਹਨਾਂ ਵਾਲਾ ਵੀ ਲੈ ਗਏ।
ਹਾਂ ਹਾਂ, ਇਹ ਦੋਨੇ।
ਅੱਛਾ।
ਭਾਈ ਅਸੀਂ ਪੰਜ ਛੇ ਅਸੀਂ ਹੋ ਗਏ।
ਹਾਂ।
ਲੈ ਲੰਡੇ ਵਾਲਿਆ, ਲੈ ਲੰਡੇ ਵਾਲਿਆ।
ਹਾਂ।
ਭਾਈ ਬਾਂਦਰ ਮੇਰਾ ਸਾਲਾ ਤਾਂ ਚੜ੍ਹ ਗਿਆ ਉਹਦੇ 'ਤੇ ਕੂਲਰ।
ਚਾਂਭਲਾ ਮਾਰੇ।
ਹੂੰ, ਉਹਦੇ ਕੂਲਰ 'ਤੇ ਉਹਦੇ ਭਈਆ ਵੀ ਮਗਰੀ ਚਿਚੜੀ ਵਾਂਗੂ ਚੁੰਮਟਿਆ ਪਿਆ ਭਈਆ ਹੌਲਾ ਸੀ।
ਹਾਂ। ਬਾਂਦਰ ਨੂੰ।
ਹੂੰ। ਭਾਈ ਬਾਂਦਰ ਦਾ ਨਾ ਥੋੜ੍ਹਾ ਜਿਹਾ ਹੱਥ ਜਿਹਾ ਵੱਢਿਆ ਸੀ ਮੂਹਰੋਂ ਥੋੜ੍ਹਾ ਜਿਹਾ।
ਹਾਂ।
ਹਾਂ, ਇੱਕ ਕੂਲਰ ਦੀਆਂ ਕੱਚੀਆਂ ਟਾਹਣੀਆਂ ਹੁੰਦੀਆਂ ਨੇ।
ਹਾਂ।
ਭਾਈ ਕੀ ਕੀਤਾ ਭਾਈ ਬਾਂਦਰ ਨੇ ਮੇਰੇ ਸਾਲੇ ਨੇ ਜਦੋਂ ਹੰਭ ਗਿਆ ਬਾਂਦਰ, ਭਈਏ ਦੇ ਮੂੰਹ 'ਚ ਮੂਤਤਾ।
ਹਾਂ। ਬਾਂਦਰ ਨੇ।
ਨਾਲ ਤੀਤਰੀ ਮਾਰੀ ਹੈ, ਮੂਤੀ ਮਾਰਦਾ ਹੈ।
ਅੱਕੇ ਹੋਏ ਨੇ।
ਹਾਂ, ਮੂਤੀ ਮਾਰਤਾ ਹੈ।
ਬਾਂਦਰ ਨੇ।
ਹਾਂ, ਮੂਤੀ ਮਾਰਦਾ ਹੈ।
ਲੈ। ਭਈਏ ਦਾ ਭਰਤਾ ਪਥਾੜਾ।
ਹਾਂ ਹਾਂ, ਮੈਂ ਕਿਹਾ ਆਮਰੇ ਨੂੰ ਆਖਿਆ ਸੋਟੀ ਲਿਆ।
ਹਾਂ।
ਆਮਰਾ ਦਸ ਪੰਦਰਾਂ ਫੁੱਟ ਦੀ ਸੋਟੀ ਲੈ ਗਿਆ, ਬਾਰਾਂ ਫੁੱਟ ਦੀ ਪੂਲਰ ਜੇ ਪਏ ਸੀ ਉੱਥੇ ਛੇਟੀ ਜਿਹੀ ਕੱਢ ਕੇ।
ਅੱਛਾ।
ਉਹਨੇ ਮਾਰੀ ਹੁੱਜ ਹੁੱਜ ਮਾਰ ਕੇ, ਹਾਂ, ਉਹ ਟਾਹਣੀ ਟੁੱਟ ਗਈ ਭਾਈ।
ਬਾਂਦਰ ਦੇ।
ਛਿਣੇ ਭਈਏ ਦੇ ਉੱਤੇ ਬਾਂਦਰ ਅੜ ਗਿਆ, ਨਾਲੇ ਭਈਆ ਥੱਲੇ ਨਾਲੇ ਉੱਤੇ ਬਾਂਦਰ।
ਥੱਲੇ ਭਈਆ ਉੱਤੇ ਬਾਂਦਰ।
ਭਾਈ ਜਿਉਂ ਭੱਜੇ ਮਾਰਤਾ ਮਾਰਤਾ।
ਬਾਂਦਰ ਤਾਂ ਪਹਿਲਾਂ ਹੀ ਡਰਿਆ ਹੋਇਆ ਸੀ।
ਹਾਂ ਭਾਈ, ਬਾਂਦਰ ਹੋਰ ਡਰ ਗਿਆ।
ਹਾਂ।
ਬਾਂਦਰ ਭੈਣ ਨਾ ਪੀਟੀ ਵਾਲੀ ਜਾਮਣ ਤੇ ਜਾ ਚੜਿਆ।
ਅੱਛਾ, ਡਰਿਆ ਹੋਇਆ।
ਹੂੰ।
ਉਧਰ ਭਈਏ ਦਾ ਮੂੰਹ ਤੇ ਨਿਕਲ ਗਿਆ, ਉਧਰ ਬਾਂਦਰ ਦਾ।
ਹਾਂ, ਹੋਰ ਭਾਈ ਉੱਥੋਂ ਹੀ ਬਾਂਦਰ ਲਾਹਿਆ, ਊਈਂ ਬਸ ਮਗਰ ਲੱਗ ਗਏ।
ਅੱਛਾ। ਆਹੋ, ਵੀ ਜਾਣ ਕੇ ਚੌੜ ਮੱਤੇ ਹੀ।
ਹਾਂ, ਬਾਂਦਰ ਉੱਧਰ ਜਾਊ, ਹਾਂ, ਉੱਧਰ ਜਾਊ, ਇੱਧਰ ਜਾਊ।
ਹਾਂ, ਬਾਕੂ ਚੌੜ ਕਰਦੇ ਸੀ।
ਹਾਂ ਭਾਈ, ਅਸੀਂ ਪੀਟੀ ਵਾਲੇ ਬਰਸੀਨ ਜਿਹੇ ਨੂੰ ਖੜ੍ਹ ਗਏ।
ਹਾਂ।
ਇੰਨੇ ਮਹਾ ਮੇਰੇ ਸਾਲਾ ਸੁਖੀ ਆ ਜੇ ਨਾ ਘੜੂੰਚੋਂ ਘੜਾਏ ਕਰਦਾ ਫੇਰ ਦੇਖ।
ਹਾਂ, ਉਹ ਕਰੂ।
ਹਾਂ, ਇਹ ਆਵੇ ਪਿੰਡੋਂ ਕੀ ਆ ਕੀ ਆ ਕਰਦਾ।
ਸੁਖੀ।
ਹੂੰ।
ਹਾਂ।
ਕੀ ਆ ਕੀ ਆ, ਇਹਨੇ ਛੱਡਤਾ ਉੱਥੇ, ਚੈਨ ਜੀ ਲੈ ਗਈ ਸਾਈਕਲ ਦੀ।
ਆਹੋ।
ਭਾਈ ਉਦੋਂ ਨੂੰ ਮੇਰੇ ਵਾਲਾ ਬਾਂਦਰ ਵੀ ਆ ਗਿਆ ਸਾਡੇ ਕੋਲ।
ਅੱਛਾ।
ਹੂੰ, ਉਹ ਆ ਕੇ ਪਿੱਪਲ 'ਤੇ ਚੜ੍ਹ ਗਿਆ, ਜਿਹੜਾ ਉਹ ਰਾਹ 'ਤੇ ਖੜ੍ਹਾ।
ਆਹੋ।
ਹੂੰ, ਆਪਣੇ ਕਾਲੇ ਮਾਲੇ ਵਾਲੇ 'ਤੇ।
ਹਾਂ।
ਉਹ ਰਾਹ 'ਤੇ ਚੜ੍ਹਿਆ ਬਾਂਦਰ, ਮੁੜ ਕੇ ਪਿੰਡ ਨੂੰ ਨਹੀਂ ਆਇਆ ਬਾਂਦਰ। ਉਹ ਹਨਾ ਉੱਧਰ ਦੀ ਉੱਧਰ ਹੀ ਵਗ ਗਿਆ।
ਜਮੇ। ਆਹੋ, ਡਰ ਗਿਆ।
ਦੂਏ ਦਿਨ ਦੱਸਦੇ ਸੀ ਬਾਂਦਰ ਨਾ ਇਹੀ ਜੀ ਕਿਹੜਾ ਇੱਕ ਬਾਂਦਰ ਹੋਰ।
ਹਾਂ। ਅੱਛਾ। ਪਿੰਡ ਹੀ।
ਉਹ ਬਾਂਦਰ ਨੇ, ਹਾਂ, ਆਪਣੇ ਪਿੰਡ ਨਾ ਕਿਸੇ ਬੁੜੀ ਦੇ ਦੰਦੀ ਦੁੰਦੀ ਵੱਢੀ ਬਾਂਦਰ ਨੇ।
ਬਾਂਦਰ ਨੇ। ਅੱਛਾ।
ਜਦੋਂ ਦੰਦੀ ਵੱਢੀ ਭਾਈ, ਕਿਸੇ ਦਾ ਜਵਾਕ ਦੇ ਲਵੇ, ਸੁੱਤੇ ਪਏ ਦੇ ਲਵੇ ਵਗ ਗਿਆ, ਪੈ ਗਿਆ ਪਿੰਡ 'ਚ ਚੀਂਗ ਚਿੰਘਾੜਾ।
ਹਾਂ। ਅੱਛਾ। ਪਿੰਡ 'ਚ ਪੈ ਗਿਆ ਭੈਣ ਦਾ ਪਰਖੱਚੇ ਡਾ ਤੇ ਪਿੰਡ 'ਚ ਚੀਕ ਚਿੰਘਾੜਾ ਗਾਹ ਪਵੇ।
ਹਾਂ, ਹੂੰ, ਹੋਰ ਪਤਾ ਲੱਗਦਾ ਹੁੰਦਾ ਇਹੋ ਜਿਹੇ ਬੰਦਿਆਂ ਨੂੰ ਭਾਈ, ਲੱਗ ਗਿਆ ਸੁਖੀ ਉਹਨਾਂ ਨੂੰ ਪਤਾ।
ਹਾਂ। ਬਾਕੀ ਉਦੋਂ ਉਹਨਾਂ ਨੇ ਫੋਨਾਂ ਦਾ ਸਮਾਂ ਨਹੀਂ ਸੀ, ਪਤਾ ਲੱਗ ਕਹਿੰਦੇ ਗਾਹ ਪੈਂਦਾ ਸੀ।
ਹੂੰ, ਹਾਂ, ਹੋਰ ਭਾਈ ਤਾਰੀ, ਸੁਖੀ, ਆਮਰਾ, ਵਿੱਚ ਹੀ ਅਸੀਂ, ਵਿੱਚ ਹੀ ਹੋਰ ਚੱਲੜ ਬੱਲੜ, ਹਾਂ, ਬਹੁਤ ਜਾਣੇ।
ਹਾਂ। ਸਾਰੇ ਇਕੱਠੇ ਹੋ ਗਏ ਜੁੱਟ। ਅੱਛਾ।
ਭਾਈ ਉਦੋਂ ਕਾਂ ਦੱਸ ਦਿੰਦੇ ਸੀ ਵੀ ਬਾਂਦਰ ਇੱਥੇ ਆ, ਊਂ ਨਹੀਂ ਸੀ ਪਤਾ ਲੱਗਦਾ।
ਹਾਂ ਭਾਈ, ਉਦੋਂ ਕਾਂ ਗਾਹ ਪਾਉਂਦੇ ਹੁੰਦੇ ਸੀ ਉੱਤੇ।
ਹੂੰ, ਉਹ ਨਹੀਂ ਸੀ ਪਤਾ ਲੱਗਦਾ ਵੀ ਬਾਂਦਰ ਕਿੱਥੇ ਆ।
ਹਾਂ, ਕਾਂ ਫਿਰ ਉੱਤੇ ਟੈਂ ਟੈਂ।
ਭਾਈ ਕਾਂ ਬੋਲਦੇ, ਹਾਂ। ਭਾਈ ਬਾਂਦਰ ਹਿਮਾਲਿਆ ਕੋਠਿਆਂ ਉੱਤੋਂ ਦੀ ਹੋ ਗਿਆ ਜਦੋਂ ਵਧੀਆ।
ਆਸੇ ਪਾਸੇ ਹੋ ਗਏ, ਚਾਰੇ ਪਾਸੇ ਦੀ।
ਹਾਂ, ਜਦੋਂ ਪੰਜ ਇੱਧਰ ਦੀ ਹੋ ਗਏ, ਦੋ ਇੱਧਰ ਦੇ ਹੋ ਗਏ, ਚਾਰ ਇੱਧਰ ਦੀ ਹੋ ਗਏ।
ਦੀ ਹੋ ਗਏ, ਹਾਂ।
ਭਾਈ ਕੋਠਿਆਂ ਤੋਂ ਦੀ ਮੇਰੇ ਖਿਆਲ ਦਾ ਆ ਕੇ ਸਾਰਿਆਂ ਦੇ ਘਰੇ ਵੜ ਗਿਆ ਡੱਕੇ ਕੇ।
ਬਾਂਦਰ।
ਹੂੰ, ਉੱਥੋਂ ਭਾਈ ਬੁੜੀਆਂ ਡਰ ਗਈਆਂ ਸੀਗਾ, ਡਰੋ ਨਾ।
ਹਾਂ।
ਭਾਈ ਉੱਥੇ ਮੱਛਰਦਾਨੀ ਜਿਹੀ ਲਾ ਲਈ ਮੂਹਰੇ, ਬਾਂਦਰ ਲੈ ਲਿਆ ਗੇਟ 'ਚ, ਲਿਆ ਹੋਇਆ ਗੇਟ 'ਚ, ਲਿਆਂਦਾ ਅੱਡੇ 'ਤੇ।
ਅੱਛਾ। ਫੜ ਲਿਆ। ਬਾਂਦਰ।
ਹਾਂ, ਹੋ ਗਏ ਇਕੱਠੇ ਤੇ ਦਾਰੂ ਦਾਰੂ ਲਿਆਂਦੀ, ਸਰਬਣੀ ਆ ਗਿਆ।
ਹਾਂ। ਠੀਕ ਆ। ਵੀ ਪਿਆਵਾਂਗੇ ਜਿਹਨੂੰ ਇਹਦੀ ਬਾਖੋ ਚੌੜ ਕਰਾਉਣਾ ਪਹਿਲਾਂ ਬਾਂਦਰ ਦੀ, ਛਲੇ ਦੀ।
ਹਾਂ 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 ਹਾਂ।
ਹਾਂ।
ਭਾਈ ਬਾਂਦਰ ਨੂੰ ਪਿਆਈ ਦਾਰੂ ਦੂਰੂ, ਬਾਂਦਰ ਨਾਲ ਟਬੂਚੀਆਂ ਮਾਰੇ, ਹਾਂ, ਪਾਤੀ।
ਪਹਿਲਾਂ ਰੱਜ ਕੇ। ਲੈ।
ਪਹਿਲਾਂ ਤਾਂ ਸੁਸਤ ਜਿਹਾ, ਮਗਰੋਂ ਪੂਰਾ ਸਾਲਾ ਕਾਇਮ ਹੋ ਗਿਆ।
ਹਾਂ। ਉਹ ਛਿੱਟੇ ਬਾਂਦਰ ਨੇ ਪੈਗ ਜੋੜ ਕੇ।
ਹੂੰ, ਨਾ ਮਾਰੇ ਟਬੂਚੀਆਂ, ਕਹਿੰਦੇ ਮਹਾ ਹੁਣ ਇਹ ਭੱਜੂ ਇਹ, ਇਹਦੇ ਰੱਛੀ ਰੁੱਛੀ ਪਾ ਲਓ, ਇਹ ਭੱਜੂ।
ਹਾਂ ਹਾਂ, ਖਿੱਚ ਕੇ ਰੱਖੋ। ਹਾਂ ਹਾਂ ਹਾਂ।
ਭਾਈ ਅਸੀਂ ਨੌ ਦਸ ਜਾਣੇ ਬਹਿ ਗਏ ਆਲੇ ਦੁਆਲੇ, ਕਹਿੰਦੇ ਭੱਜੂ ਤਾਰੀ। ਮੈਂ ਕਿਹਾ ਦਲੇਰ ਸੀ, ਆ ਭੱਜੂ ਦਾ ਕੀ ਇਹ, ਕਹਿੰਦਾ ਹੁਣ ਨਹੀਂ ਭੱਜਣ ਦਿੰਦੇ ਇਹਨੂੰ।
ਅੱਛਾ। ਹਾਂ। ਅੱਛਾ, ਨਾਲੇ ਦਾਰੂ ਪਈ ਨਾਲੇ ਰਗੜੇ ਲਏ ਹੈਂ।
ਹੂੰ, ਹਾਂ, ਹੋਰ ਖਾਹੇ ਜਾਣੇ ਸੀ।
ਹਾਂ।
ਉਦੋਂ ਬਾਅਦ ਭਾਈ ਹੌਲੀ ਹੌਲੀ ਪਿਆ ਪੂ ਕੇ ਬਹਿ ਗਏ, ਇੱਧਰ ਨੂੰ ਚੱਲ ਓਏ, ਇੱਧਰ ਨੂੰ ਚੱਲ, ਗੱਡੀ ਛੋਮੂ ਹੁੰਦੀ ਚਾਰੇ ਕੋਲੇ।
ਅੱਛਾ। ਹੁੰਦੀ ਪਾਉਂਦੀ ਗੱਲ ਉੜ ਗਈ। ਹਾਂ। ਤਾਰੀ ਕੋਲੇ।
ਹੂੰ, ਇੱਧਰ ਨੂੰ ਛੱਡ ਆਂਦਾ ਜਾ ਕੇ ਬਾਪਲੇ ਕੰਨੀ ਨੂੰ।
ਹਾਂ। ਬਿਠਾ ਲਿਆ ਗੱਡੀ 'ਚ।
ਹਾਂ, ਇੰਨੀ ਮੇਰੀ ਗੱਲ ਆ, ਇਹ ਬਹੁਤ ਇਹ ਅਠਾਰਾਂ ਵੀਹ ਸਾਲ ਦੀ ਗੱਲ ਆ।
ਅੱਛਾ। ਆਹੋ, ਨਾ ਨਾ, ਪਹਿਲਾਂ ਬਾਂਦਰ ਬੂੰਦਰ ਆਉਂਦੇ ਸੀ।
ਆਉਂਦੇ ਸੀ।
ਹੁਣ ਤਾਂ ਬਾਂਦਰ ਦੇਖੇ ਨੀ। ਪਹਿਲਾਂ ਤਾਂ ਕਦੇ ਭਈ ਇਹਦੇ ਆ ਗਿਆ, ਕਿਸੇ ਦੇ ਕੇਲੇ ਚੱਕ ਲਏ, ਕਿਸੇ ਦਾ ਬੁੜੀ ਛੇੜਤੀ, ਕਿਸੇ ਦਾ ਭੈਣ ਦਾ ਜਵਾਕ ਦੇ ਘਰੂਟ ਭਰ ਲਏ ਹੈਗੇ ਸੀ।
ਹਾਂ, ਹੋਰ, ਹਾਂ, ਡਰਦੇ ਸੀ। ਹਾਂ, ਹੋਰ ਡਰਦੇ ਬਾਹਲਾ ਸੀ ਬਾਂਦਰ ਤੋਂ ਆਪਣੇ ਲਵੇ ਲਾਉਣੇ, ਕਿਤੇ ਆਇਆ ਨਹੀਂ ਸੀ ਬਾਂਦਰ।
ਬਾਂਦਰ ਤਾਂ ਨਾਨੇ ਤੇਜ਼ ਆ, ਬਾਂਦਰ ਤਾਂ ਬੰਦਾ ਹੀ ਆ ਯਾਰ।
ਹੋਰ ਲੰਗੂਰ ਨਹੀਂ ਫੜਿਆ ਜਾਂਦਾ, ਲੰਗੂਰ ਬਿੱਠੀ ਛਾਲ ਮਾਰਦਾ ਉਨੀ।
ਨਾ ਨਾ। ਲੈ ਲੰਗੂਰ ਦਾ ਬਾਹਲਾ ਭੈੜਾ, ਲੰਗੂਰ ਦਾ ਬਹੁਤ, ਮੈਂ ਵੀ ਦੇਖਿਆ ਕਈ ਵਾਰੀ ਛੋਟੇ ਹੁੰਦੇ ਨੇ।
ਹਾਂ, ਆਇਆ ਲੰਗੂਰ ਵੀ ਸੀ ਆਪਣੇ ਪਿੰਡ।
ਅੱਛਾ।
ਉਹ ਲੰਗੂਰ ਨਾ ਫੜਿਆ ਨਹੀਂ ਜਾਂਦਾ, ਲੰਗੂਰ ਤਾਂ ਵੜਦਾ।
ਆਹੋ, ਲੰਗੂਰ ਪੈਂਦਾ।
ਲੰਗੂਰ ਬੈਕ ਛਾਲ ਵੀਹ ਫੁੱਟ ਦੀ ਮਾਰਦਾ ਬੈਕ।
ਲੰਗੂਰ।
ਹਾਂ, ਉਹ ਜਿੰਨੀ ਮੂਹਰ ਨੂੰ ਮਾਰੂ, ਜੇ ਨਹੀਂ ਵੱਜਦੀ, ਉਨੀ ਬੈਕ ਮਾਰਦਾ।
ਲੈ। ਹਾਂ। ਕਹਿੰਦਾ ਉਹਦਾ ਪੂਛ ਤੇ ਲੌਂਕਣ ਲੱਗ ਜਾਂਦਾ, ਇੰਨੀ ਪੂਛ ਚ ਜਾਣ।
ਹਾਂ, ਉਹਦਾ ਬਾਹਲੀ ਜਾਨ ਆ ਉਹ 'ਚ ਤਾਂ, ਉਹਦਾ ਬਾਹਲੀ ਜਾਨ ਆ।
ਆਹੋ, ਲੰਗੂਰ ਦਾ ਵੀ ਪਾਵਰਫੁੱਲ ਨੇ ਬਈ।
ਹਾਂ।